ਭਾਜੀ, ਕੀ ਕਹਿਣਾ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਪਿੰਡ ਭਗੌਰ ਤੋਂ ਮਾੜੀ ਵਾਲੀ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਖੰਨੇ ਤੋਂ ਆਏ ਜੀ। ਅਸੀਂ ਪਹਿਲਾਂ ਤੋਂ ਪੈਦਲ ਯਾਤਰਾ ਕਰਦੇ, ਸਾਡੀ ਸਰਦਾ ਹੈ ਜੀ ਇਹ।
ਲੋਕ ਗੱਡੀਆਂ ਤੇ ਜਾਂਦੇ ਆ, ਜਿੱਦਾਂ ਮੋਟਰਸਾਈਕਲਾਂ ਤੇ ਜਾਂਦੇ ਆ, ਤੁਸੀਂ ਕਿੰਨੇ ਸਮੇਂ ਤੋਂ ਤੁਸੀਂ ਉਹਨੇ ਕਿੰਨਾ ਟਾਈਮ?
ਨਹੀਂ, ਆਪਣੇ ਆਪਣੇ ਕੋਲ ਸਾਧਨ ਸਾਰੇ ਨੇ ਜੀ ਜਾਣ ਨੂੰ ਜੀ। ਜਿਹੜੀ ਇਹ ਸਰਦਾ ਭਾਵਨਾ ਜੀ, ਇਹ ਪੈਦਲ ਯਾਤਰਾ ਜੀ, ਇਹ ਬਣੀ ਹੋਈ ਹੈ ਜੀ ਸਾਡੀ, ਪਹਿਲਾਂ ਤੋਂ ਹੀ ਚੱਲਦੇ ਆ ਜੀ।
ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਆਉਂਦੇ ਨੂੰ ਇੱਦਾਂ?
ਮੈਂ ਸੱਤਵੀਂ ਅੱਠਵੀਂ ਪੜ੍ਹਦਾ ਜਿੱਦਾਂ ਹੀ ਆਉਂਦਾ ਜੀ ਮੈਂ, ਪੈਦਲ ਯਾਤਰਾ ਜੀ ਆਪਣੀ।
ਕਿੰਨੇ ਕਿਲੋਮੀਟਰ ਬਣ ਜਾਂਦਾ?
ਪੈ ਜਾਂਦਾ ਪੈਂਤੀ ਕਿਲੋਮੀਟਰ ਤਕਰੀਬਨ ਪੈ ਜਾਂਦਾ ਜੀ ਸਾਨੂੰ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਭਾਜੀ, ਕੀ ਕਹਿਣਾ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਪਿੰਡ ਭਗੌਰ ਤੋਂ ਮਾੜੀ ਵਾਲੀ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਖੰਨੇ ਤੋਂ ਆਏ ਜੀ। ਅਸੀਂ ਪਹਿਲਾਂ ਤੋਂ ਪੈਦਲ ਯਾਤਰਾ ਕਰਦੇ, ਸਾਡੀ ਸਰਦਾ ਹੈ ਜੀ ਇਹ।
ਲੋਕ ਗੱਡੀਆਂ ਤੇ ਜਾਂਦੇ ਆ, ਜਿੱਦਾਂ ਮੋਟਰਸਾਈਕਲਾਂ ਤੇ ਜਾਂਦੇ ਆ, ਤੁਸੀਂ ਕਿੰਨੇ ਸਮੇਂ ਤੋਂ ਤੁਸੀਂ ਉਹਨੇ ਕਿੰਨਾ ਟਾਈਮ?
ਨਹੀਂ, ਆਪਣੇ ਆਪਣੇ ਕੋਲ ਸਾਧਨ ਸਾਰੇ ਨੇ ਜੀ ਜਾਣ ਨੂੰ ਜੀ। ਜਿਹੜੀ ਇਹ ਸਰਦਾ ਭਾਵਨਾ ਜੀ, ਇਹ ਪੈਦਲ ਯਾਤਰਾ ਜੀ, ਇਹ ਬਣੀ ਹੋਈ ਹੈ ਜੀ ਸਾਡੀ, ਪਹਿਲਾਂ ਤੋਂ ਹੀ ਚੱਲਦੇ ਆ ਜੀ।
ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਆਉਂਦੇ ਨੂੰ ਇੱਦਾਂ?
ਮੈਂ ਸੱਤਵੀਂ ਅੱਠਵੀਂ ਪੜ੍ਹਦਾ ਜਿੱਦਾਂ ਹੀ ਆਉਂਦਾ ਜੀ ਮੈਂ, ਪੈਦਲ ਯਾਤਰਾ ਜੀ ਆਪਣੀ।
ਕਿੰਨੇ ਕਿਲੋਮੀਟਰ ਬਣ ਜਾਂਦਾ?
ਪੈ ਜਾਂਦਾ ਪੈਂਤੀ ਕਿਲੋਮੀਟਰ ਤਕਰੀਬਨ ਪੈ ਜਾਂਦਾ ਜੀ ਸਾਨੂੰ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਭਾਜੀ, ਕੀ ਕਹਿਣਾ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਪਿੰਡ ਭਗੌਰ ਤੋਂ ਮਾੜੀ ਵਾਲੀ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਖੰਨੇ ਤੋਂ ਆਏ ਜੀ। ਅਸੀਂ ਪਹਿਲਾਂ ਤੋਂ ਪੈਦਲ ਯਾਤਰਾ ਕਰਦੇ, ਸਾਡੀ ਸਰਦਾ ਹੈ ਜੀ ਇਹ।
ਲੋਕ ਗੱਡੀਆਂ ਤੇ ਜਾਂਦੇ ਆ, ਜਿੱਦਾਂ ਮੋਟਰਸਾਈਕਲਾਂ ਤੇ ਜਾਂਦੇ ਆ, ਤੁਸੀਂ ਕਿੰਨੇ ਸਮੇਂ ਤੋਂ ਤੁਸੀਂ ਉਹਨੇ ਕਿੰਨਾ ਟਾਈਮ?
ਨਹੀਂ, ਆਪਣੇ ਆਪਣੇ ਕੋਲ ਸਾਧਨ ਸਾਰੇ ਨੇ ਜੀ ਜਾਣ ਨੂੰ ਜੀ। ਜਿਹੜੀ ਇਹ ਸਰਦਾ ਭਾਵਨਾ ਜੀ, ਇਹ ਪੈਦਲ ਯਾਤਰਾ ਜੀ, ਇਹ ਬਣੀ ਹੋਈ ਹੈ ਜੀ ਸਾਡੀ, ਪਹਿਲਾਂ ਤੋਂ ਹੀ ਚੱਲਦੇ ਆ ਜੀ।
ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਆਉਂਦੇ ਨੂੰ ਇੱਦਾਂ?
ਮੈਂ ਸੱਤਵੀਂ ਅੱਠਵੀਂ ਪੜ੍ਹਦਾ ਜਿੱਦਾਂ ਹੀ ਆਉਂਦਾ ਜੀ ਮੈਂ, Paidal Yatra ਜੀ ਆਪਣੀ।
ਕਿੰਨੇ ਕਿਲੋਮੀਟਰ ਬਣ ਜਾਂਦਾ?
ਪੈ ਜਾਂਦਾ ਪੈਂਤੀ ਕਿਲੋਮੀਟਰ ਤਕਰੀਬਨ ਪੈ ਜਾਂਦਾ ਜੀ ਸਾਨੂੰ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।